ਅੱਜ ਪਿੰਡ ਕੋਟਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚਾ ਹੋਇਆ ਮੈਂ। ਮੈਂ ਸੂਬਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢੇ ਨਾਲ ਗੱਲਬਾਤ ਕਰਨ ਲੱਗਾ ਹਾਂ। ਪ੍ਰਧਾਨ ਜੀ, ਅੱਜ ਦਾ ਤੁਹਾਡਾ ਕੀ ਮੈਸੇਜ ਆ?
ਕੱਲ੍ਹ ਮੈਂ ਖਨੌਰੀ ਮੋਰਚੇ ਤੋਂ ਇੱਥੇ ਆਪਣੇ ਵਤਨਾਂ ਨੂੰ ਪੁੱਜਾ ਸਾਂ ਔਰ ਜਿਹਦੇ 'ਤੇ ਕੱਲ੍ਹ ਪੰਜ ਤਰੀਕ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸੌ ਦਿਨ ਪੂਰਾ ਹੋ ਜਾਣਾ ਮਰਨ ਅਨਸ਼ਨ 'ਤੇ ਬੈਠਿਆਂ ਨੂੰ, ਔਰ ਕਿਸਾਨਾਂ ਦੀਆਂ ਜੋ ਪੂਰੇ ਭਾਰਤ ਦੇ ਅੰਦਰ ਮਜ਼ਦੂਰਾਂ ਦੀਆਂ ਬਕਾਇਆ ਮੰਗਾਂ ਜੋ ਲਿਖਤੀ ਸੰਜੇ ਅਗਰਵਾਲ ਨੇ ਦੋ ਹਜ਼ਾਰ ਇੱਕੀ ਦੇ ਦਿੱਲੀ ਅੰਦੋਲਨ ਦੌਰਾਨ ਦਿੱਤੀਆਂ, ਔਰ ਉਹਦੇ 'ਤੇ ਵਿਚਾਰ ਚਰਚਾ ਕਰਨ ਵਾਸਤੇ ਪੂਰੇ ਭਾਰਤ ਅੰਦਰ ਕੱਲ੍ਹ ਨੂੰ ਡੀ ਸੀ ਦਫ਼ਤਰਾਂ ਦੇ ਹੈੱਡਕੁਆਟਰਾਂ ਦੇ ਜਾਂ ਤਹਿਸੀਲਾਂ ਦੇ ਜਾਂ ਐਸ ਡੀ ਐਮਾਂ ਦੇ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਮਾਰਚ ਨੂੰ ਔਰ ਸ਼ਾਮ ਤੱਕ ਜਿਹੜਾ ਵਾ ਉਹ ਭੁੱਖ ਹੜਤਾਲ ਕੀਤੀ ਜਾਊਗੀ। ਔਰ ਜਿੱਥੇ ਜਿੱਥੇ ਵੀ ਪੂਰੇ ਭਾਰਤ ਅੰਦਰ ਆਪਣੇ ਜਥੇਬੰਦੀਆਂ ਦੇ ਕੇਡਰ ਕੰਮ ਕਰਦੇ ਆ, ਉਹ ਡਿਊਟੀਆਂ ਨਿਭਾਉਣਗੇ। ਔਰ ਉਹਦੇ ਨਾਲ ਨਾਲ ਸੌ ਦਿਨ ਔਰ ਸੌ ਕਿਸਾਨ ਜਿਹੜਾ ਕਿਸਾਨ ਮਜ਼ਦੂਰ ਖਨੌਰੀ ਮੋਰਚੇ ਦੇ ਵਿੱਚ ਕੱਲ੍ਹ ਪੰਜ ਮਾਰਚ ਨੂੰ ਭੁੱਖ ਹੜਤਾਲ 'ਤੇ ਬੈਠੇਗਾ ਸੱਤ ਵਜੇ ਤੋਂ ਲੈ ਕੇ ਔਰ ਸ਼ਾਮ ਤੱਕ। ਔਰ ਉਹਦੇ ਨਾਲ ਨਾਲ ਆਪਣੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਅੰਮ੍ਰਿਤਸਰ ਦੇ ਵਿੱਚ ਰੋਲ ਨਿਭਾਏਗੀ ਔਰ ਉਹਦੇ 'ਤੇ ਤਰਨਤਾਰਨ ਦੇ ਵਿੱਚ ਔਰ ਇੱਧਰ ਫਿਰੋਜ਼ਪੁਰ ਔਰ ਜਲੰਧਰ ਦੇ ਵਿੱਚ ਕਪੂਰਥਲਾ ਅਤੇ ਜਲੰਧਰ ਇਕੱਠੇ ਕਰਨਗੇ, ਔਰ ਇੱਧਰ ਮੁਕਤਸਰ ਦੇ ਵਿੱਚ ਜਥੇਬੰਦੀ ਆਪਣਾ ਰੋਲ ਨਿਭਾਏਗੀ, ਔਰ ਉਹਦੇ 'ਚ ਜਿਵੇਂ ਪਟਿਆਲਾ ਵਾ ਜਾਂ ਸੰਗੌਰੀ ਮੋਰਚੇ 'ਤੇ ਹੀ ਰੋਲ ਨਿਭਾਏਗੀ। ਔਰ ਆਪਣੀ ਜਥੇਬੰਦੀ ਵੱਲੋਂ ਕਰੀਬ ਛੇ ਸੱਤ ਜਗ੍ਹਾ 'ਤੇ ਪ੍ਰੋਗਰਾਮ ਲਿਖੇ ਗਏ ਆ ਔਰ ਆਸ ਕਰਦੇ ਹਾਂ ਕਿ ਜਥੇਬੰਦੀ ਦੇ ਜੁਝਾਰੂ ਕਿਸਾਨ ਲੀਡਰ ਜਿਹੜੇ ਆ ਜਿੱਥੇ ਜਿੱਥੇ ਜ਼ਿੰਮੇਵਾਰੀਆਂ ਲੱਗੀਆਂ ਉਹ ਨਿਭਾਉਣਗੇ। ਔਰ ਉਹਦੇ ਨਾਲ ਨਾਲ ਪੰਜਾਬ ਸਰਕਾਰ ਦੇ ਸੀ ਐਮ ਸਾਹਿਬ ਦੇ ਇਸ਼ਾਰੇ 'ਤੇ ਔਰ ਤੜਕੇ ਚਾਰ ਵਜੇ ਤੋਂ ਲੈ ਕੇ ਕਾਫੀ ਕਿਸਾਨ ਜਿਹੜੇ ਆ ਪੰਜਾਬ ਅੰਦਰ ਡਿਟੇਨ ਕੀਤੇ ਹੁੰਦੇ ਡਿਟੇਨ ਕੀਤੇ ਹੋਏ ਨੇ ਥਾਣਿਆਂ ਦੇ ਵਿੱਚ, ਘਰਾਂ ਦੇ ਵਿੱਚ, ਹੋਰ ਥਾਵਾਂ 'ਤੇ। ਅਤੇ ਇਹਦੇ ਵਿੱਚ ਸੀ ਐਮ ਸਾਹਿਬ ਨਾਲ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀ ਕੋਈ ਮੀਟਿੰਗ ਸੀ, ਉਹਦੇ ਵਿੱਚ ਜਿਹੜਾ ਕੋਈ ਆਪਸ ਦੇ ਵਿੱਚ ਸਖਤੀ ਕਰਕੇ ਸਰਕਾਰ ਵੱਲੋਂ ਔਰ ਉਹਦੀ ਅਸੀਂ ਨਿਖੇਧੀ ਕਰਦੇ ਹਾਂ, ਜਿਹਦੇ ਬਤੌਰ ਅੱਜ ਆਪਣੇ ਘਰੇ ਵੀ ਚਾਰ ਵਜੇ ਰੇਡ ਹੋਈ ਆ, ਕਾਫੀ ਗੱਡੀਆਂ ਦੀ ਤਾਦਾਦ 'ਚ, ਭਾਰੀ ਬਲ ਦੇ ਵਿੱਚ, ਔਰ ਜਿਹਦੇ ਵਿੱਚ ਫਿਰ ਪ੍ਰਸ਼ਾਸਨ ਕੁਝ ਪਿੱਛੇ ਹਟਿਆ। ਕਿਸਾਨ ਵੀ ਕਾਫੀ ਆਪਣੇ ਇੱਥੇ ਪਹੁੰਚ ਚੁੱਕੇ ਸੀ ਔਰ ਘਰ ਦੇ ਵਿੱਚ ਅਜੇ ਵੀ ਜਿਹੜੇ ਆਪਣੇ ਮੁਲਾਜ਼ਮ ਆ ਔਰ ਪੰਜਾਬ ਸਰਕਾਰ ਦੇ ਆਰਡਰ 'ਤੇ ਉਹ ਡਿਟੇਨ ਦੇ ਰੂਪ ਦੇ ਵਿੱਚ ਜਿਹੜੇ ਉਹ ਬੈਠੇ ਆ। ਔਰ ਅੱਗੋਂ ਕੀ ਫੈਸਲਾ ਆਉਂਦਾ ਫਿਰ ਜਥੇਬੰਦੀਆਂ ਦਾ ਜਾਂ ਆਪਣੇ ਸੰਯੁਕਤ ਕਿਸਾਨ ਮੋਰਚੇ ਦਾ ਫਿਰ ਵਿਚਾਰਿਆ ਜਾਊਗਾ ਜਾਂ ਸਰਕਾਰ ਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।